ہاں جی ਮੇਰੇ ਵੀਰੋ, ਸਵਾਗਤ ਕਰਦਾ تہاڈا ਮੇਰੇ ਅੱਜ ਦੇ ਵਲੋਗ ਵਿੱਚ। ਮਿੱਤਰੋ, ਆਪਾਂ ਬੈਠੇ ਸੀ ਹਲੇ ਘਰੇ। ਟਾਈਮ ਮਿੱਤਰੋ ਲਗਭਗ ਹੋ ਗਿਆ ਹੈ 9 ਦਾ ਤੇ ਅੱਜ ਆਪਾਂ ਵਿਹਲੇ ਹੀ ਆ। ਅੱਜ ਆਪਾਂ ਕਬੂਤਰ ਕਬੂਤਰ ਉਡਾਉਂਦੇ ਆ। ਕਰੋ ਚੈੱਕ, ਆਪਾਂ ਘਰੇ ਬੈਠੇ ਸੀ, ਆਪਣੀ ਪੌੜੀ ਲੱਗੀ, ਆਪਾਂ ਜਾਣਾ ਉੱਤੇ। ਉਹ ਜਸ਼ਨ ਹੋਣੀ ਆਪਾਂ ਕੋਲ ਆਏ ਆ, ਨਾਲ ਮੁੰਡਾ ਉਹਦੇ ਇੱਕ, ਕੋਠੇ ਤੇ ਕਬੂਤਰ ਦੇਖਣ ਡਏ ਆ ਤੇ ਆਪਾਂ ਵੀ ਜਾਂਦੇ ਕੋਠੇ ਤੇ। ਤੇ ਪਹਿਲਾਂ ਤਾਂ ਚਲੋ ਕੋਠੇ ਜਾਂਦੇ ਆ ਆਪਾਂ, ਤੁਹਾਨੂੰ ਦਿਖਾ ਰਿਹਾ ਵਿਊ ਕੋਠੇ ਕੂਠੇ ਦਾ ਚੱਜ ਨਾਲ। ਆਪਾਂ ਅੱਜ ਕੋਠੇ ਦੀ ਸਫਾਈ ਸਫੂਈ ਵੀ ਮਿੱਤਰੋ ਜੇ ਟਾਈਮ ਲੱਗਾ ਤਾਂ ਕਰਦੇ ਆ। ਚਲੋ ਜਾਂਦੇ ਆ ਕੋਠੇ ਤੇ। ਹਾਂਜੀ ਮੇਰੇ ਵੀਰੋ, ਕੋਠੇ ਤੇ ਆਪਾਂ ਪਹੁੰਚ ਗਏ ਸੀ। ਇੱਧਰ ਜਸ਼ਨ ਵੀ ਲੱਗਾ ਵਲੋਗ ਬਣਾਉਣ ਮਿੱਤਰੋ। ਕਰੋ ਚੈੱਕ, ਖੁੱਡੇ ਦੇ ਵਿੱਚ ਵੜਿਆ, ਨਾਲ ਇਹਦੇ ਆ ਮੁੰਡਾ ਵੀਕਾ ਬਾਈ। ਵੀਕਾ ਬਾਈ, ਇੱਧਰ ਮੂੰਹ ਕਰੋ। ਕਰੋ ਚੈੱਕ ਮਿੱਤਰੋ, ਐ ਹਾਂ ਮੁੰਡਾ ਕਹਿੰਦੇ ਪੂਰਾ ਲਸਕੋਰਾ ਮਾਰਦਾ ਏ। ਤੇ ਜਸ਼ਨ ਲੱਗਾ ਚੈੱਕ ਕਰਨ ਕਬੂਤਰ ਆਪਣੇ ਵਲੋਗ 'ਚ। ਤੇ ਮਿੱਤਰੋ, ਆਪਾਂ ਜਦ ਤੱਕ ਇਹ ਉਹ ਕਿਹੜਾ ਕਬੂਤਰ ਕਬੂਤਰ ਦਿਖਾ ਦਿੰਦਾ ਤੇ ਫਿਰ ਆਪਾਂ ਵੀ ਉਡਾਉਂਦੇ ਕਬੂਤਰਾਂ ਨੂੰ ਆਪਾਂ ਜਾਨੂੰ ਆਪਾਂ ਇੱਥੇ। ਚੱਲ ਤੁਹਾਨੂੰ ਮਿੱਤਰੋ ਕਬੂਤਰਾਂ ਨੂੰ ਓਹਲੇ ਦੇਣ ਵੇਲੇ ਮਿਲਦੇ ਆ। ਹਾਂਜੀ ਮੇਰੇ ਵੀਰੋ, ਮੁੰਡਾ ਲਾਤਾ ਆਪਾਂ ਛਤਰੀ ਲਾਉਣ। ਮੈਂ ਕਿਹਾ ਪਹਿਲਾਂ ਬੱਚੇ ਨੂੰ ਬਿਠਾ ਦਈਏ ਛਤਰੀ ਲਾ ਕੇ ਛੋਟੀ ਇੱਥੇ। ਤੇ ਆਪਣਾ ਬੱਚਾ ਚੈੱਕ ਕਰੋ ਮਿੱਤਰੋ, ਕਿਵੇਂ ਇੱਕ ਆਪਣੇ ਆ ਬੱਚੇ ਨੂੰ ਛਤਰੀ ਤੇ ਬਿਠਾ ਦਾਂਗੇ, ਉਹ ਉੱਥੇ ਲਾ ਦੇ, ਛਤਰੀ ਤੇ ਬਿਠਾ ਦਾਂਗੇ। ਤੇ ਫਿਰ ਆਪਾਂ ਉਡਾਉਣ ਵਾਲੇ ਕਬੂਤਰ ਜਿਹੜੇ ਉਹਨਾਂ ਨੂੰ ਦੇਵਾਂਗੇ ਉਡਾ। ਲੱਗੋ, ਦੇਖੋ ਮਿੱਤਰੋ, ਆਪਣੇ ਦੋ ਬੰਦੇ ਲੱਗੇ ਹੋਏ ਛਤਰੀ ਲਾਉਣ। ਕਰੋ ਚੈੱਕ ਮੇਰੇ ਵੀਰੋ। ਸਿੱਧੀ ਕਰ ਦੇ ਮਾੜੀ ਮੇਰਾ ਭਰਾ। ਸਿੱਧੀ ਨਹੀਂ ਹੈਗੀ, ਸਿੱਧੀ ਕਰ ਦੇ ਮਾੜੀ।
ਸਿੱਧੀ ਆ। ਉਧਰ ਨੂੰ ਘੁਮਾ, ਉਧਰ ਨੂੰ ਆਪਣੇ।
ਹਾਂਜੀ ਮੇਰੇ ਵੀਰ, ਤੇ ਆਪਾਂ ਕੱਢ ਦਈਏ ਪਹਿਲਾਂ ਆਹ ਮੱਖੀ ਬੱਚੇ ਨੂੰ, ਕੱਢ ਕੇ ਬਹਾ ਦਈਏ ਇਹਨੂੰ ਛਤਰੀ ਤੇ। ਕਰੋ ਚੈੱਕ। ਤੇ ਹੁਣ ਮੁੰਡੇ ਦੂਜਾ ਵੀ ਕੱਢ ਦੇ ਬੱਚਾ। ਤੇ ਕਰੋ ਚੈੱਕ ਮਿੱਤਰੋ, ਇੱਕ ਆਪਣਾ ਇੱਕ ਬਿਠਾਤਾ, ਇਹਨੂੰ ਬਿਠਾਏ ਛਤਰੀ ਤੇ।
ਤੇ ਆਹ ਚੈੱਕ ਕਰੋ, ਮੱਖੀ ਬੱਚਾ ਆਪਣਾ ਬਹਿ ਗਿਆ ਛਤਰੀ ਤੇ।
ਤੇ ਮਿੱਤਰੋ, ਆਹ ਵੀ ਬਿਠਾਤਾ। ਕਰੋ ਚੈੱਕ ਮੇਰੇ ਵੀਰ। ਤੇ ਮਿੱਤਰੋ, ਹੁਣ ਉਡਾਉਂਦੇ ਕਬੂਤਰਾਂ ਨੂੰ ਤੇ ਤੁਹਾਨੂੰ ਮਿਲਦੇ ਆ ਫਿਰ। ਪਹਿਲਾਂ ਆਪਾਂ ਕਬੂਤਰਾਂ ਨੂੰ ਮਾੜੇ ਓਹਲੇ ਦਿੰਦੇ ਆ, ਪਹਿਲਾਂ ਪਾਣੀ ਪੂਣੀ ਮੈਂ ਕਿਹਾ ਕੇਰਾਂ ਕੱਢਦੇ ਆ ਖੁੱਡੇ ਚੋਂ। ਰਾਤ ਮਿੱਤਰੋ ਆਪਾਂ ਹੋ ਗਏ ਸੀ ਮਾੜਾ ਜਿਹਾ ਲੇਟ, ਗਏ ਹੋਏ ਸੀ।
ਤੇ ਪਾਣੀ ਕੱਢਣ ਦਾ ਚੇਤਾ ਨਹੀਂ ਰਿਹਾ। ਤੇ ਦਾਣੇ ਆਪਾਂ ਕੱਲ੍ਹ ਤੁਹਾਨੂੰ ਪਤਾ ਬਾਹਰ ਹੀ ਪੈਸੇ, ਵਲੋਗ ਤੁਸੀਂ ਕੱਲ੍ਹ ਦਾ ਦੇਖਿਆ ਹੋਊਗਾ, ਜੇ ਨਹੀਂ ਦੇਖਿਆ ਤਾਂ ਜਾ ਕੇ ਦੇਖ ਲਓ। ਤੇ ਨਾਲੇ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਤੇ ਇੱਧਰ ਕਰਨ ਭਰਾ
ਤੇ ਮਿਲਦੇ ਆ ਕਬੂਤਰ ਉਡਾਉਣ ਵੇਲੇ।
ਕਬੂਤਰ ਭਾਈ ਆ।
ਹਾਂਜੀ ਮੇਰੇ ਵੀਰੋ, ਤੇ ਉਡਾ ਦੇ ਹੁਣ ਕਬੂਤਰ ਆਪਾਂ।
ਮਿੱਤਰੋ, ਲੱਗੇ ਆ ਆਪਾਂ ਹੁਣ ਕਬੂਤਰ ਉਡਾਉਣ।
ਤਾਂ ਪੀਕੇ ਕਬੂਤਰ ਕੱਢ ਯਾਰ, ਕਬੂਤਰ ਕੱਢ ਫੇ,
ਇੱਕ ਮਿੰਟ, ਤੁਹਾਨੂੰ ਉਡਾਉਂਦੇ ਆ। ਤੁਸੀਂ ਕਿੱਥੇ ਕਬੂਤਰ ਕੱਢੀ ਜਾਂਦਾ?
ਕਬੂਤਰ ਕੱਢ ਫੇਰ ਉਡਾ ਦੇ।
ਆ ਲੱਗਾ ਮੁੰਡਾ ਕੱਢਣ।
ਮਿੱਤਰੋ, ਮੁੰਡਾ ਕਹਿ ਮੁੰਡੇ ਨੂੰ ਲਾਤਾ ਆਪਾਂ ਕਬੂਤਰ ਕੱਢਣ। ਉਡਾ ਦੇ, ਉਡਾ ਦੇ ਸਾਰੇ ਕਬੂਤਰ ਕੱਢ ਕੇ।
ਉਡਾ ਮਾੜਾ ਜਿਹਾ। ਆ ਹੈਗਾ ਮਿੱਤਰੋ ਆਪਣਾ ਪੀਲੀ ਠੱਲ ਵਾਲਾ।
ਆ ਗਿਆ ਮਿੱਤਰੋ ਆਪਣਾ ਇੱਕ,
ਇਹ ਗਿਆ।
ਤੇ ਆ ਗਿਆ ਮਿੱਤਰੋ ਦੂਜਾ ਆਪਣਾ।
ਆ ਹੈਗਾ ਮਿੱਤਰੋ ਪਿਓਰ ਬੱਗਾ ਚਿੱਟਾ।
ਮਿੱਤਰੋ, ਇਹਦੀ ਪੂਛ ਵੀ ਆਉਣ ਲੱਗ ਪਈ, ਕਰੋ ਚੈੱਕ ਮਿੱਤਰੋ।
ਇਹ ਗਿਆ।
ਦੋ ਕਬੂਤਰ ਆਪਣੇ ਗਏ
ਆ ਮਿੱਤਰੋ ਬੱਚਾ ਜਿਹੜਾ ਤੁਹਾਨੂੰ ਦੱਸਿਆ ਹੀ ਲੈ ਜਾਂਦਾ ਕਾਲ ਪੁੱਛਾ ਉਹ ਜਿਹੜੀ ਆ ਸਾਲਾ।
ਤੇ ਦੋ ਕਬੂਤਰ ਆਪਣੇ ਮਿੱਤਰੋ ਗਏ।
ਆ ਵੀ ਗਿਆ ਮਿੱਤਰੋ ਬੱਚਾ।
ਆ ਬੱਚਾ ਵੀ ਆਪਣਾ ਗਿਆ।
ਤਿੰਨ ਕਬੂਤਰ ਹੱਲੇ ਮਿੱਤਰੋ ਉੱਡਣ ਵਾਲੇ ਆ, ਬਾਕੀ ਨਰ ਉੱਡਦੇ ਆ।
ਦੋ ਕਬੂਤਰ ਆਪਣੇ ਮਿੱਤਰੋ ਆ ਜਾਂਦੇ।
ਤੇ ਤੁਹਾਨੂੰ ਇਹ ਕਬੂਤਰ ਆ, ਚੈੱਕ ਕਰੋ ਮਿੱਤਰੋ।
ਕਰੋ ਚੈੱਕ ਮੇਰੇ ਵੀਰੋ,
ਇੱਧਰ ਦੋਵੇਂ ਬੱਚੇ ਆਪਣੇ ਬੈਠੇ ਛਤਰੀ ਤੇ।
ਜਾਂਦੇ ਆਪਣੇ ਤਿੰਨੇ ਕਬੂਤਰ। ਕਰੋ ਚੈੱਕ ਮੇਰੇ ਵੀਰੋ।
ਬਣੇ ਰਹੋ ਮਿੱਤਰੋ ਵਲੋਗ ਨਾਲ, ਤੁਹਾਨੂੰ ਰੋਜ਼ ਨਵੀਂ ਨਵੀਂ ਅਪਡੇਟ ਮਿਲੂਗੀ।
ਤੇ ਆਪਾਂ ਲਾ ਦਈਏ ਖੁੱਡਾ। ਕਰੋ ਚੈੱਕ, ਤਿੰਨੇ ਕਬੂਤਰ ਆਪਣੇ ਉੱਡਣ ਦੇ ਆ।
ਇਹ ਕੁੱਤੀ ਵੀ ਲੱਗ ਗਿਆ ਤਗੜੀ।
ਤੇ ਬੱਚੇ ਆਪਣੇ ਬੈਠੇ ਆ ਦੋਵੇਂ ਇੱਧਰ।
ਐਸਾ ਕਰ ਲਾ ਲੈ ਪਾਣੀ ਨਾਲ ਇਹਨਾਂ।
ਮਿੱਤਰੋ, ਟਾਈਮ ਹੋ ਗਿਆ ਤਕਰੀਬਨ 9:15 ਦਾ ਤੇ ਤਿੰਨ ਕਬੂਤਰ ਆਪਣੇ ਆ ਉੱਡਣ ਦੇ ਆ। ਤੇ ਹਾਂਜੀ ਮੇਰੇ ਵੀਰੋ, ਬੱਚੇ ਆਪਣੇ ਬੈਠੇ ਇੱਥੇ ਤੇ ਇੱਕ ਬੱਚਾ ਆਪਣਾ ਆ ਫਿਰਦਾ, ਇਹ ਆਪਾਂ ਨੀਵੇਂ ਹੀ ਉੱਡਦਾ। ਤੇ ਦੋ ਤਾਂ ਮਿੱਤਰੋ ਆਪਣੇ ਗਏ ਚੜ੍ਹ। ਕਰੋ ਚੈੱਕ ਮੇਰੇ ਵੀਰੋ, ਕਲੀਅਰ ਨਹੀਂ ਮਿੱਤਰੋ ਦਿਖਦੇ ਹੋਣਗੇ, ਤੁਹਾਨੂੰ ਪਤਾ ਹੀ ਆ ਫੇ ਬਲਰ ਹੋ ਜਾਂਦਾ ਫੋਨ।
ਉਹ ਬੈਠੇ ਮੈਂ ਕਰਦਾ ਜਸ਼ਨ।
ਕਰੋ ਚੈੱਕ ਮੇਰੇ ਵੀਰੋ।
ਓਏ ਇਹਨਾਂ ਨਹੀਂ ਉੱਡਦਾ ਹਲੇ ਜਸ਼ਨ।
ਹਾਂਜੀ ਮਿੱਤਰੋ, ਕੀ
ਆ ਮਿੱਤਰੋ ਆਪਣਾ ਕੋਠਿਆਂ ਦੀ ਉੱਡਦਾ ਯਾਰ ਬੱਚਾ, ਤੇ ਉਹ ਲਗਾਓ।
ਚੁੱਪ ਕਰ, ਮੈਂ ਟਾਈਮ ਦੇਖਣ ਲੱਗਾ ਮਾੜਾ।
ਟਾਈਮ ਹੋ ਗਿਆ ਮਿੱਤਰੋ ਲਗਭਗ, ਇਹ ਟਾਈਮ ਹੋ ਗਿਆ ਮਿੱਤਰੋ ਲਗਭਗ 10:30 ਦਾ ਟਾਈਮ ਹੋ ਗਿਆ ਆ। ਤੇ ਬੱਚੇ ਆਪਣੇ ਆ ਬੈਠੇ ਆ ਤੇ ਕਬੂਤਰ ਆਪਣਾ ਇੱਕ ਬੱਚਾ ਮਿੱਤਰੋ ਫਿਰਦਾ ਸਫੈਦਾ ਪਿੱਛੇ, ਦੋ ਤਾਂ ਮਿੱਤਰੋ ਆਪਣੇ ਆ ਫਿਰਦੇ ਆ।
ਹਾਂਜੀ ਮਿੱਤਰੋ, ਦੋ ਕਬੂਤਰ ਆਪਣੇ ਲੱਗੇ ਆ ਬਹੁਤ ਤਾਂ ਤੇ ਆ ਬੱਚਾ ਆ ਗਿਆ ਆਪਣਾ ਨੀਵਾਂ ਵਾਲਾ।
ਤੇ ਆਪਾਂ ਹਲੇ ਜਾਣਾ ਮੁਰਗਿਆਂ ਵੱਲ ਵੀ ਜਾਣਾ।
ਟਾਈਮ ਲਗਭਗ ਮਿੱਤਰੋ 10:36 ਦਾ ਹੋ ਗਿਆ ਆ।
ਮੈਂ ਬੱਚਿਆਂ ਨੂੰ ਫਿਲਹਾਲ ਹਲੇ ਰਹਿਣ ਦੇਖ ਲਈਏ। ਹੁਣ ਨਾ ਮਿੱਤਰੋ ਆਪਾਂ ਮੁਰਗਾ ਚੱਲ ਜਾਈਏ ਤੇ ਇੱਧਰੋਂ ਬੈਰੀ ਬੁਰੀ ਜਾਣ ਕੇ ਕੰਮ ਕੱਢ ਦੇਵੇ।
ਤੇ ਬੱਚਿਆਂ ਨੂੰ ਮੱਖੀ ਕਿਤੇ ਬਾਬੇ 1.5 ਘੰਟੇ ਹੋਇਆ ਵਾ ਤੇ ਉਹ ਕਬੂਤਰ ਬਾਬੇ ਬਹੁਤ ਤਾਂ ਲੱਗੇ ਆ।
ਚ ਕਰੋ ਚੈੱਕ ਮੇਰੇ ਵੀਰਿਓ, ਇੱਧਰ ਲੱਗਿਆ ਹੋਇਆ ਆਪਣਾ ਇਸ ਨੂੰ ਭਰਾ ਵਲੋਗ ਬਣਾਉਣਾ।
ਤੇ 10:36 ਹੋ ਗਏ ਆ। ਤੇ ਮਿੱਤਰੋ ਆਪਣਾ ਬੱਚਾ ਨੀਵਾਂ ਆਉਣ ਲੱਗ ਪਿਆ ਆ।
ਇੱਧਰ ਬੈਠਾ ਆਪਣਾ ਪੀਕਾ ਭਾਜੀ
ਜਿੰਨਾ ਬਾਬੇ ਹੁਣ ਮੇਰਾ ਅਪਡੇਟ ਮਿਲਣਗੇ ਇਹਨਾਂ ਨੂੰ।
ਤੇ ਆਹ ਫਿਰਦਾ ਆਪਣਾ ਬੱਚਾ ਮਿੱਤਰੋ ਮੇਰਿਓ,
ਮਿੱਤਰੋ
ਇੱਕ ਚੱਲ ਗਿਆ ਦਾ।
ਦੋ ਫਿਰਦੇ ਆ। ਤੇ ਆਪਾਂ ਮੁਰਗਿਆਂ ਕੰਨੀ ਜਾਂਦੇ ਆ ਘੰਟਾ ਕੁ ਰੁਕ ਕੇ ਤੁਹਾਨੂੰ ਮਿਲਦੇ ਆ ਮਿੱਤਰੋ। ਆਪਾਂ ਮੁਰਗਿਆਂ ਲਈ ਜਾ ਕੇ। ਕਰੋ ਚੈੱਕ ਬੱਚੇ।
ਹਾਂਜੀ ਮੇਰੇ ਵੀਰੋ, ਕਬੂਤਰੀ ਆਪਾਂ ਇੱਕ ਛਤਰੀ ਤੇ ਕੱਢ ਦਿੱਤੀ ਆ ਤੇ ਬੱਚਾ ਵੀ ਆਪਣਾ ਆਹ ਦੇਖੋ ਸਕਦੇ ਹੋ ਆ ਗਿਆ ਬਸ। ਲੋ ਵੀ ਮਿੱਤਰੋ, ਬੱਚਾ ਆ ਗਿਆ। ਪਹਿਲੋਂ ਮਿੱਤਰੋ 12 ਕੁ ਵਜੇ ਨਾਲ ਆਪਾਂ ਲਾਉਂਦੇ ਸੀ, ਉਦੋਂ ਫੇਰ ਚੜ੍ਹ ਗਿਆ। ਹੁਣ 12:15 ਦਾ ਟਾਈਮ ਹੋ ਗਿਆ। ਆ ਗਿਆ ਬਸ, ਚੈੱਕ ਕਰੋ ਮਿੱਤਰੋ, ਆ ਗਿਆ। ਕਰੋ ਚੈੱਕ ਮੇਰੇ ਵੀਰੋ। ਤੇ ਇਹਨਾਂ ਨੂੰ ਆਪਾਂ ਅੰਦਰ ਵਾੜਤੇ, ਬੱਚਿਆਂ ਨੂੰ ਵੀ ਵਾਹਵਾ ਟਾਈਮ ਹੋ ਗਿਆ। ਤੇ ਦੋ ਕਬੂਤਰ ਮਿੱਤਰੋ ਆਪਣੇ ਬਾਂਦਰ ਬਣੇ ਹੋਏ ਆ, ਉਹ ਤਾਂ ਅੰਬਰਾਂ 'ਚ ਲੱਗੇ ਆ, ਉਹਨਾਂ ਨੂੰ ਉੱਡਦੇ ਰਹਿਣ ਦਿਓ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਮਿੱਤਰਾਂ ਨੂੰ ਦੱਸ ਦਈਏ, ਬੱਚਾ ਆਪਾਂ ਲਿਆ ਲਾ ਕੇ ਖੁੱਡੇ 'ਚ ਬਾੜ, ਨਾਲ ਜੇ ਕਬੂਤਰੀ ਬਿਠਾਈ ਸੀ ਉਹ ਵੀ ਵਾੜਤੀ। ਜੇ ਛੋਟੇ ਬੇਬੀ ਪਿਜਨ ਸੀ ਬੱਚੇ ਛੋਟੇ, ਉਹ ਵੀ ਆਪਾਂ ਵਾੜਤੇ ਖੁੱਡੇ 'ਚ। ਤੇ ਦੋ ਕਬੂਤਰ ਮੇਰੇ ਵੀਰੋ ਆਪਣੇ ਪੂਰੇ ਬਿੰਦ ਬਣੇ ਹੋਏ ਆ, ਅੰਬਰਾਂ 'ਚ ਲੱਗੇ ਆ। ਤੁਹਾਨੂੰ ਦਿਖਦੇ ਹੋ ਤਾਂ ਦੇਖ ਲਓ, ਤੁਹਾਨੂੰ ਦਿਖਦੇ ਹੋਣਗੇ ਤਾਂ। ਤੇ ਬਾਕੀ ਦੇ ਤਾਂ ਆਪਾਂ ਲਾ ਲਏ ਆ, ਕਿ ਤੁਸੀਂ ਕਰੋ ਚੈੱਕ। ਹਾਂਜੀ ਮੇਰੇ ਵੀਰ, ਮੈਂ ਕਿਹਾ ਕਬੂਤਰ ਆਪਾਂ ਨੇ ਲਿਆ ਸੀ ਲਾਹ ਤੇ ਦਾਣੇ ਪਾਣੀ ਦਾ ਕਬੂਤਰਾਂ ਦਾ ਹੋ ਗਿਆ ਟਾਈਮ। ਦਾਣਾ ਪਾਣੀ ਆਪਾਂ ਭਾਂਡੇ 'ਚ ਪਾ ਕੇ ਰੱਖਿਆ ਆ ਤੇ ਕਬੂਤਰ ਆਪਣੇ ਭੁੱਖੇ ਹੋ ਰਹੇ ਆ ਤੇ ਇਹਨਾਂ ਨੂੰ ਦਾਣਾ ਦੂਣਾ ਰੱਖ ਦਈਏ ਹੁਣ, ਪਾਣੀ ਦਾਣਾ ਦਾਣਾ ਵੀ ਰੱਖ ਦਈਏ, ਫਿਰ ਪਾਣੀ ਭਰ ਕੇ ਰੱਖਦੇ ਆ। ਤੇ ਰੱਖ ਲਈਏ ਆਹ ਹਾਲ। ਦੇਖੋ ਮਿੱਤਰੋ, ਬੱਚਾ ਕਿੱਦਾਂ ਭੁੱਖਾ ਹੋਇਆ। ਸਾਰੇ ਕਬੂਤਰ ਦੇਖੋ ਕਿਵੇਂ ਆ ਗਏ ਦਾਣੇ ਤੇ, ਇੱਧਰ ਵੀ ਆਉਣਗੇ। ਦੇਖੋ ਮਿੱਤਰੋ, ਭੁੱਖ ਲੱਗੀ ਆ ਇਹਨਾਂ ਨੂੰ ਤੇ ਲੱਗ ਪਏ ਖਾਣ ਦਾਣੇ। ਤੇ ਥੋੜ੍ਹੇ ਦਾਣੇ ਮਿੱਤਰੋ ਹੋਰ ਪਾਉਣੇ ਆ, ਉਹ ਵੀ ਥੋੜ੍ਹੇ ਘੱਟ ਆ ਦਾਣੇ। ਇੱਥੇ ਪਾ ਲਏ ਟਰੇ ਥੋੜ੍ਹੇ ਤੇ ਥੋੜ੍ਹੇ ਜਿਹੇ ਆਹ ਟਰੇ 'ਚ। ਲੋ ਵੀ ਮਿੱਤਰੋ, ਕੰਮ ਸੈੱਟ ਆ। ਤੇ ਇਹਨਾਂ ਨੂੰ ਰੱਖ ਲਈਏ ਪਾਣੀ ਭਰ ਕੇ। ਪਾਣੀ ਚੱਕ ਲਈਏ, ਪਾਣੀ ਵਾਲਾ ਭਾਂਡਾ, ਧੋ ਧੂ ਲਈਏ ਮਾੜਾ ਜਿਹਾ। ਤੇ ਇੱਥੇ ਤੇ ਚਲਾ ਲਈਏ ਪਾਣੀ ਥੋੜ੍ਹਾ ਮਿੱਤਰੋ, ਥੋੜ੍ਹਾ ਜਿਹਾ ਇੱਧਰ ਨੂੰ। ਹਾਂ, ਦੇਖੋ ਮਿੱਤਰੋ ਕਿਵੇਂ ਪਾਣੀ ਪੈਂਦਾ। ਇਹਨੂੰ ਮਿੱਤਰੋ ਮਾੜਾ ਜਿਹਾ ਕਿਹੜਾ ਧੋ ਲਈਏ, ਗੰਦਾ ਹੋਇਆ ਪੂਰਾ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਭਾਂਡਾ ਆਪਾਂ ਕਬੂਤਰਾਂ ਪਾਣੀ ਦਾ ਧੋ ਲਿਆ ਤੇ ਭਰਦੇ ਆ ਪਾਣੀ। ਕਰੋ ਚੈੱਕ ਮੇਰੀ ਆਪਣੀ ਟੂਟੀ।
ਮਿੱਤਰ, ਪਾਣੀ ਲਿਆ ਆਪਾਂ ਭਰ ਤੇ ਰੱਖ ਦਿੰਦੇ ਇਹਨਾਂ ਨੂੰ ਹੁਣ ਖੁੱਡੇ 'ਚ। ਦੇਖਿਓ ਮਿੱਤਰੋ ਕਿਵੇਂ ਪੀਂਦੇ ਪਾਣੀ। ਕਰੋ ਚੈੱਕ ਮੇਰੇ ਵੀਰੋ, ਬੱਚਾ ਲੱਗ ਪਿਆ ਆਪਣਾ ਪਾਣੀ ਖਿੱਚਣ। ਹਾਂਜੀ ਮੇਰੇ ਵੀਰੋ, ਮੈਂ ਕਬੂਤਰਾਂ ਚੋਗੇ ਪਾਣੀ ਦਾ ਹੋ ਗਿਆ ਕੰਮ ਪੂਰਾ ਡਨ ਤੇ ਆਪਾਂ ਬੈਠੇ ਹੀ ਖੁੱਡੇ ਮੂਹਰੇ। ਤੇ ਹੁਣ ਰਹਿ ਗਿਆ ਮਿੱਤਰੋ ਮੁਰਗਿਆਂ ਦੇ ਦਾਣੇ ਪਾਣੀ ਦਾ ਕੰਮ, ਤੇ ਉਹਨਾਂ ਨੂੰ ਵੀ ਚੱਲ ਕੇ ਪਾਉਂਦੇ ਦਾਣਾ। ਤੇ ਪਹਿਲੋਂ ਮਿੱਤਰੋ ਆਪਾਂ ਛੱਡੇ ਸੀ, ਪਰ ਵਲੋਗ 'ਚ ਨਹੀਂ ਦਿਖਾਏ ਆਪਾਂ, ਉਂਝ ਹੀ ਛੱਡੇ ਸੀ ਤੇ ਬੰਦ ਕਰਤੇ ਸੀ ਆਪਾਂ ਘੰਟਾ ਛੱਡ ਕੇ। ਇਹਨੂੰ ਖੋਲ੍ਹਦੇ ਆ, ਨਾਲ ਦੇਖਦੇ ਆ ਆਪਾਂ ਕਾਲੇ ਜੋੜੇ ਵੱਲੋਂ ਕੋਈ ਗੁੱਡ ਨਿਊਜ਼ ਆਈ ਕਿ ਨਹੀਂ। ਕੱਲ੍ਹ ਮਿੱਤਰੋ ਸਾਡਾ ਤੁਹਾਨੂੰ ਵਲੋਗ ਕੱਲ੍ਹ ਆਪਾਂ ਦੱਸਣਾ ਭੁੱਲ ਗਏ ਸੀ। ਤੇ ਕੱਲ੍ਹ ਆਪਣੇ ਕਾਲੀ ਮੁਰਗੀ ਜਿਹੜੀ ਆਪਾਂ ਕਾਲੀ ਮੁਰਗੀ ਬੰਦ ਕੀਤੀ ਸੀ, ਉਹਨੇ ਅੰਡਾ ਦੇ ਦਿੱਤਾ ਸੀ ਪਹਿਲਾਂ, ਤੇ ਉਹ ਆਪਾਂ ਰੱਖ ਲਿਆ ਉਹਦੇ ਕਿਉਂਕਿ ਉਹ ਬੱਚੇ ਲੈਣੇ ਆ। ਤੇ ਕਬੂਤਰ ਦਾਣੇ ਪਾਣੀ ਦਾ ਕੰਮ ਹੋ ਗਿਆ ਡਨ, ਤੇ ਹੁਣ ਆਪਾਂ ਮੁਰਗਿਆਂ ਨੂੰ ਪਾਉਂਦੇ ਚੋਗਾ ਪਾਣੀ ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ ਮੇਰੇ ਵੀਰੋ, ਆ ਗਏ ਸੀ ਆਪਾਂ ਮੁਰਗਿਆਂ ਵੱਲ ਤੇ ਆਪਣੇ ਕੋਲ ਆ ਨਿਆਣਾ ਇੱਕ, ਕਹਿੰਦਾ ਕੁੱਕੜ ਮੈਂ ਖੋਲ੍ਹਣੇ ਅੱਜ। ਮੈਂ ਕਿਹਾ ਚੱਲ ਖੋਲ੍ਹ ਲੈ, ਇਹਨੂੰ ਦਿੰਦੇ ਚਾਬੀ ਆ, ਚੱਲ ਖੋਲ੍ਹ ਫਿਰ ਜਾ ਕੇ। ਆਹ ਖੁੱਡੇ ਵਾਲੇ ਖੋਲ੍ਹ ਪਹਿਲਾਂ। ਨਹੀਂ ਨਹੀਂ, ਆਹ ਚਾਬੀ ਆ, ਇਹ ਆਹ ਚਾਬੀ ਆ, ਫੜ ਖੋਲ੍ਹ। ਮੈਂ ਮੇਰਾ ਯਾਰ ਮਿੱਤਰੋ ਇੱਕ ਬਾਹਰ ਨਿਆਣੇ ਰੌਲਾ ਬਹੁਤ ਪਾਉਂਦੇ ਆ, ਖੇਲਣ ਲੱਗੇ ਆ ਨਾ, ਕਰੋ ਚੈੱਕ, ਰੌਲਾ ਪਾਈ ਜਾਂਦੇ ਆ। ਖੋਲ੍ਹ ਦੇ, ਖੁੱਲਿਆ ਨਹੀਂ, ਬਸ ਖੁੱਲ੍ਹ ਗਿਆ ਨਾ, ਖੋਲ੍ਹ ਦੇ ਖੁੱਡਾ ਆ। ਮੈਂ ਕਿਹਾ ਨਿਆਣੇ ਦੇ ਵੀ ਰੀਝ ਹੁੰਦੀ ਆ, ਖੋਲ੍ਹ ਲੂੰਗਾ, ਨਿਆਣੇ ਵੀ ਮਨ ਹੁੰਦਾ। ਆਹ ਦੇ ਚੱਕ ਦੇ ਤਾਂ ਨੂੰ, ਚੱਕ ਦੇ ਤਾਂ ਨੂੰ, ਹਾਂ। ਤੇ ਹੁਣ ਖੋਲ੍ਹ ਦੇ, ਉੱਤੋਂ ਵੀ ਖੋਲ੍ਹ। ਚੱਕ, ਪਿੱਛੇ ਹੋ ਜਾ, ਪਿੱਛੇ ਹੋ ਜਾ, ਇੱਧਰ ਪਾਸੇ ਹੋ ਜਾ। ਸਾਰਾ ਖੋਲ੍ਹ ਦੇ, ਛੱਡਦਾ ਕਾਹਤੇ ਦਰਵਾਜ਼ਾ? ਲਓ ਵੀ ਮਿੱਤਰੋ, ਕਰੋ ਚੈੱਕ। ਤੇ ਆਪਾਂ ਮੁਰਗੇ ਮੁਰਗੇ ਦਿੱਤੇ ਆ ਖੋਲ੍ਹ, ਚੁੱਪ।
ਚਾਬੀ ਵੀ ਲੱਗਣ ਲੱਗੀ ਐ।
ਤੇ ਆਹ ਦਾਣੇ ਜਿਹੇ ਪਏ ਸੀ ਮਾੜੇ, ਇਹ ਰੱਖ ਦੇ ਇਹਨਾਂ ਨੂੰ। ਤੇ ਆਹ ਚਾਬੀ ਇੱਥੇ ਰੱਖ ਦੇ, ਇੱਥੇ ਰੱਖ ਦੇ ਚਾਬੀ, ਚਾਬੀ ਇੱਥੇ ਰੱਖ ਦੇ। ਤੇ ਮਿੱਤਰੋ ਆਪਾਂ ਛਿਲਕਾ ਜਿਹਾ ਲਿਆਂਦੇ ਹੈ ਘਰੋਂ, ਇਹਨੂੰ ਖਿਲਾਰ ਦੇ ਇੱਥੇ। ਹੁਣ ਬਹਿ ਜਾ ਉੱਥੇ ਆ ਕੇ, ਉੱਥੇ ਆ ਕੇ ਬਹਿ ਜਾ ਹੁਣ।
ਬਹਿਣਾ ਕਰਨਾ ਆ।
ਬਹਿ ਜਾ ਉੱਥੇ ਆ ਕੇ ਪਹਿਲਾਂ। ਆਹ ਆਹ ਲੋ ਮਿੱਤਰੋ, ਆਪਾਂ ਛਿਲਕਾ ਦਿੱਤੇ ਖਿਲਾਰ ਤੇ ਲਿਫਾਫੇ ਪਾ ਦਿੰਦੇ ਆ ਮੋਰੀ ਜੀ। ਤੇ ਕਰੋ ਚੈੱਕ ਮੇਰੇ ਵੀਰੋ। ਤੇ ਮਤਲਬ ਭੁੱਖੇ ਹੁੰਦੇ ਸੀ, ਆਟਾ ਜਿਹਾ ਇਹਨਾਂ ਨੂੰ ਠਹਿਰ ਕੇ ਪਾਉਂਦੇ ਪਹਿਲਾਂ, ਇੰਨਾ ਇੰਨਾ ਚੁਗ ਲੈਣ। ਤੇ ਹਾਂਜੀ ਮੇਰੇ ਮਿੱਤਰੋ, ਮੈਂ ਕਿਹਾ ਮਿੱਤਰੋ ਨਾਲੇ ਉਹ ਖੁੱਡਾ ਵੀ ਆਪਾਂ ਖੋਲ੍ਹ ਕੇ ਦੇਖਦੇ ਆ ਵੀ ਉੱਧਰੋਂ ਕੋਈ ਗੁੱਡ ਨਿਊਜ਼ ਆਈ ਕਿ ਨਹੀਂ ਆਈ। ਤੇ ਚੱਕ ਦੇ ਚਾਬੀਆਂ।
ਦੇ ਮੈਂ ਖੋਲਾਂ।
ਆ ਚਾਬੀਆਂ ਫੜ।
ਪਹਿਲਾਂ ਇੱਟਾਂ ਸਾਈਡ ਤੇ ਕਰ ਦੇ, ਇੱਟਾਂ ਪਾਸੇ ਕਰ ਦੇ ਪਹਿਲਾਂ। ایتھے، ایتھے آ نہیں، آ نہیں کرنی، آہی چار کرنی، آہ چار کرنی، ਆਹ ਚਾਰ। ਮਿੱਤਰੋ, ਕੱਲ੍ਹ ਤਾਂ ਆਪਣੀ ਕਾਲੀ ਮੁਰਗੀ ਨੇ ਪਹਿਲਾ ਅੰਡਾ ਦੇ ਦਿੱਤਾ ਤੇ ਆਪਾਂ ਉਹਦੇ ਹੁਣ ਬੱਚੇ ਕਢਾਉਣੇ ਆ। ਆਪਾਂ ਆਹ ਮੁਰਗੀ ਦੇ ਅੰਡੇ ਖਾਣੇ ਨਹੀਂ, ਆਪਾਂ ਬੱਚੇ ਦੇਖਦੇ ਆ ਕਢਾ ਕੇ। ਮੌਸਮ ਵੀ ਸਹੀ ਆ। ਮੈਂ ਕਿਹਾ ਆਪਣੇ ਸੈਟਅਪ ਤੇ ਨਿੱਕੇ ਨਿੱਕੇ ਬੱਚੇ ਆਉਣ। ਤੇ ਖੋਲ੍ਹ ਹੁਣ, ਖੋਲ੍ਹ ਕੇ ਪਾਸੇ ਹੋ ਜੀਂ ਮਾੜਾ। ਰੁਕ ਜਾ, ਰੁਕ ਜਾ। ਕੱਢ, ਕੱਢ। ਹਾਂ, ਪਾਸੇ ਹੋ ਜਾ ਮਾੜਾ ਹੁਣ। ਮਿੱਤਰੋ, ਲੋ ਵੀ ਗੁੱਡ ਨਿਊਜ਼ ਆ ਗਈ ਇੱਧਰੋਂ ਵੀ। ਅੱਜ ਦੂਜਾ ਅੰਡਾ ਦੇ ਦਿੱਤਾ ਇਹਨੇ, ਮੁਰਗੀ ਨੇ, ਆਪਣੀ ਕਾਲੀ ਨੇ। ਤੇ ਮੁਰਗੀ ਨੂੰ ਕਰਦੇ ਬੰਦ, ਮੁਰਗੀ ਨੂੰ ਫੜ ਕੇ ਕਰ ਦਈਏ ਬੰਦ। ਹਾਂਜੀ ਮਿੱਤਰੋ, ਆਪਾਂ ਕਾਲੀ ਮੁਰਗੀ ਫੜ ਲਈ ਆ ਤੇ ਮੁੰਡੇ ਨੂੰ ਫੜਾਤੀ ਆ। ਘੁੱਟ ਕੇ ਫੜੀਂ, ਭੱਜਣਾ, ਠੀਕ ਆ? ਚੱਲ ਚੱਲ, ਫੜ ਲੈ, ਘੁੱਟ ਕੇ ਫੜ ਲਈ। ਜੱਫੀ ਪਾ ਲਾ, ਜੱਫੀ ਪਾ ਲਾ, ਜੱਫੀ ਪਾ ਲਾ, ਜੱਫੀ ਪਾ ਲਾ ਘੁੱਟ ਕੇ। ਛੱਡਤੀ, ਦੇਖਿਆ ਤੂੰ ਮਿੱਤਰੋ, ਇਹਨੇ ਫੇਰ ਛੱਡਤੀ। ਤੇ ਮਿੱਤਰੋ, ਆਪਾਂ ਫੜ ਲਈ ਆ, ਆਪਾਂ ਫੜ ਲਈ ਆ। ਤੇ ਲੱਗੇ ਹਾਂ, ਆਪੇ ਹੀ ਵਾੜਦੇ ਨੇ ਖੁੱਡੇ ਨਿਆਣੇ ਕੋ। ਮਿੱਤਰੋ, ਨੌ ਬਹੁਤ ਮਾਰਦੀ ਮੁਰਗੀ। ਤੇ ਆਪਾਂ ਛੱਡਤੀ ਆ ਮੁਰਗੇ ਨਾਲ। ਮੁਰਗਾ ਚੈੱਕ ਕਰੋ ਮਿੱਤਰੋ, ਲੱਗ ਪਏ ਚੜ੍ਹਨ ਉੱਤੇ। ਇਹਨਾਂ ਨੂੰ ਹਲੇ ਕਰਦੇ ਆ ਬੰਦ। ਤੇ ਜਦ ਤੱਕ ਇਹਨਾਂ ਨੂੰ ਹਲੇ ਮਿੱਤਰੋ ਘੰਟਾ ਕੁ ਖਾ ਪੀ ਲੈਣ ਦਿਓ। ਇਹਨਾਂ ਨੂੰ ਬੰਦ ਕਰਕੇ ਫੇਰ ਉਹ ਖੋਲ੍ਹਦੇ ਆ ਉਹਨਾਂ ਨੂੰ। ਕਰੋ ਚੈੱਕ ਮਿੱਤਰੋ, ਮੈਂ ਕਿਹਾ ਸਾਰੇ ਦਾਣੇ ਖਾ ਲਏ ਨੇ, ਕਮ ਸੇ ਕਮ ਅੱਧਾ ਕੜਾਹੀਆ ਸੀ ਦਾਣਿਆਂ ਦਾ, ਸਾਰੇ ਖਾ ਗਏ ਆ। ਛਿਲਕਾ ਪਈ ਆ ਹਲੇ। ਤੇ ਕਬੂਤਰ ਮਿੱਤਰੋ, ਆ ਬੈਰੀ ਬੂਰੀ ਨਹੀਂ ਪਈ ਅੱਜ ਮਿੱਤਰੋ, ਬਚਾਅ ਹੋ ਗਿਆ, ਮੌਸਮ ਅੱਜ ਠੀਕ ਸੀ। ਤੇ ਕਰੋ ਚੈੱਕ ਆਪਣੇ ਨਾਲ। ਜਦ ਤੱਕ ਮਿੱਤਰੋ ਇੱਕ ਦੇਖੋ ਮੁਰਗੇ ਦੀ ਟਾਈਮ ਲੈਪਸ। ਹਾਂਜੀ ਮੇਰੇ ਵੀਰ, ਤੁਸੀਂ ਟਾਈਮ ਲੈਪਸ ਦੇਖ ਲਈ ਹੋਣੀ ਆ। ਤੇ ਹੁਣ ਮੁਰਗਿਆਂ ਨੂੰ ਹੋ ਗਿਆ ਕਾਫੀ ਟਾਈਮ, ਤੇ ਇਹਨਾਂ ਨੂੰ ਵੀ ਹੁਣ ਆਪਾਂ ਕਰ ਦਈਏ ਬੰਦ, ਫਿਰ ਦੂਜਿਆਂ ਨੂੰ ਵੀ ਖੋਲ੍ਹਣਾ, ਫਿਰ ਨਹੀਂ ਤਾਂ ਹਨੇਰਾ ਹੋ ਜਾਣਾ। ਇਹਨਾਂ ਨੇ ਕਾਫੀ ਰੱਜ ਲਿਆ। ਹੁਣ ਦੇਖੋ ਪੋਟੇ ਚੈੱਕ ਕਰੋ ਤੁਸੀਂ, ਕਰੋ ਚੈੱਕ ਮਾੜੇ ਪੋਟੇ ਆਪਣੇ ਠੀਕਰ ਭੱਠੀ ਦਾ, ਮੁਰਗੇ ਦਾ, ਦੋਗਲੇ ਦਾ, ਕਾਲੀ ਮੁਰਗੀ ਦਾ ਦੇਖੋ, ਉਹ ਚੀਨੀ ਮੁਰਗੀ ਦਾ ਦੇਖ ਸਕਦੇ ਆ, ਉਹ ਮਗਰ ਲੰਬੀ ਦਾ। ਪੂਰੀਆਂ ਰੱਜਿਆ ਪਿਆ, ਟਾਈਟ ਹੋਏ ਪਏ ਪੋਟੇ। ਤੇ ਇਹਨਾਂ ਨੂੰ ਵਾੜਨ ਦਾ ਮਤਲਬ ਸੌਖਾ ਤਰੀਕਾ ਮੇਰੇ ਤੋਂ ਹੈਗਾ। ਆਹ ਰੋਟੀ ਜਿਹੜੀ ਮੈਂ ਭੇਤੀ ਸੀ, ਆਹ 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 ਆਹ, ਦੇਖਿਓ ਮਿੱਤਰੋ ਕਿਵੇਂ ਹੋ ਰਿਹਾ। ਚੱਕੋ ਮਿੱਤਰੋ, ਲੱਗ ਪਈ ਜਾਨ। ਇੱਕ ਬੁਰਕੀ ਹੋਰ ਸੁੱਟਦੇ ਆ।
ਲੋ ਵੀ ਮਿੱਤਰੋ, ਲੱਗ ਪਏ ਜਾਣ ਖੁੱਡੇ 'ਚ। ਤੇ ਕਰੋ ਚੈੱਕ ਮਿੱਤਰੋ। ਹਲਕੇ ਹਲਕੇ ਆਪਾਂ ਡੰਡੇ ਨਾਲ ਵੀ ਲਿਆਉਣੀਆਂ ਪੈਣੀਆਂ। ਚੱਕ ਲੈਂਦੇ ਡੰਡਾ। ਉਹ ਤਾਂ ਮੁਰਗੀਆਂ ਗਈਆਂ ਚੱਲ ਚਾਰ, ਤੇ ਦੋ ਉੱਧਰ ਉਹਨਾਂ ਨੇ ਵੀ ਲੁਹਰੇ ਆਪਾਂ, ਇੱਕ ਮੁਰਗਾ ਤੇ ਇੱਕ ਮੁਰਗੀ। ਮਿੱਤਰੋ, ਆਹ ਕਾਲੀ ਮੁਰਗੀ ਚਲ ਗਈ ਆਪਣੀ ਇੱਕ, ਤੇ ਆਪਣਾ ਰਹਿ ਗਿਆ ਮੁਰਗਾ ਇੱਕ ਬਾਹਰ, ਇਹਨੂੰ ਵੀ ਵਾੜਦੇ ਆ। ਚੱਲਾ ਆਪਣਾ ਮੁਰਗਾ ਵੀ। ਤੇ ਕਰੋ ਚੈੱਕ ਮੇਰੇ ਵੀਰੋ, ਮੁਰਗਾ ਵੀ ਗਿਆ ਆਪਣਾ ਚੱਲ। ਤੇ ਖੋਲ੍ਹ ਦਈਏ ਆਪਾਂ ਦੂਜੇ ਬਰੀਡਿੰਗ ਵਾਲੇ ਜੋੜੇ ਨੂੰ। ਆ ਤਾਂ ਖੁੱਡਾ, ਡੰਡੇ ਨੂੰ ਇੱਥੇ ਰੱਖ ਦਈਏ। ਖੋਲ੍ਹਦੇ ਆਪਣੇ ਬਰੀਡਿੰਗ ਵਾਲੇ ਜੋੜੇ ਨੂੰ। ਕਰੋ ਚੈੱਕ ਮੇਰੇ ਵੀਰੋ, ਆ ਦੇਖੋ ਮੇਰੇ ਵੀਰੋ, ਕਰੋ ਚੈੱਕ। ਇਹਨਾਂ ਪਾਉਂਦੇ ਹਨ ਰੋਟੀਆਂ। ਉਹਨਾਂ ਮਿੱਤਰੋ ਪਾ ਲਈਆਂ ਹਨ ਰੋਟੀਆਂ, ਆ ਪਈਆਂ ਰੋਟੀਆਂ, ਪਾ ਦਿੰਦੇ ਰੋਟੀ ਇਹਨਾਂ ਨੂੰ। ਮਿੱਤਰੋ, ਭੇਂ ਕੇ ਰੋਟੀ ਪਾਉਂਦਾ ਏ ਫਿਰ ਆ ਮਿੰਟਾਂ 'ਚ ਚੂਰ ਹੋ ਜਾਂਦੀ ਤੇ ਮੁਰਗਾ ਖਾ ਵੀ ਸੌਖੀ ਲੈਂਦਾ। ਭਾਵੇਂ ਜ਼ਰੂਰੀ ਨਹੀਂ ਮੁਰਗਾ, ਕੋਈ ਵੀ ਜਾਨਵਰ, ਭਾਵੇਂ ਕਬੂਤਰਾਂ, ਮਿੱਤਰੋ, ਤੁਸੀਂ ਭੇਂ ਕੇ ਰੋਟੀ ਪਾ ਕੇ ਦੇਖੋ, ਹਫ਼ਤੇ ਦੇ ਵਿੱਚ ਇੱਕ ਦੋ ਦਿਨ ਪਾਓ, ਤੁਹਾਡਾ ਕਬੂਤਰ ਫੁੱਲ ਗਰੋਥ ਵਿੱਚ ਜਾਊਗਾ। ਮੇਰੀ ਗਰੰਟੀ ਆ ਮਿੱਤਰੋ ਇਹ, ਕਿਉਂਕਿ ਮੈਂ ਮਿੱਤਰੋ ਖੁਦ ਆਪਣੇ ਕਬੂਤਰਾਂ ਨੂੰ ਹਫ਼ਤੇ 'ਚ ਇੱਕ ਜਾਂ ਦੋ ਵਾਰ ਰੋਟੀਆਂ ਪਾ ਦਿੰਦਾ ਹੁੰਦਾ। ਕਈ ਵਾਰ ਮਿੱਤਰੋ ਭੇਂਦੇ ਚੇਤਾ ਭੁੱਲ ਜਾਂਦਾ, ਮੈਂ ਉੱਦਾਂ ਛੋਟੀ ਛੋਟੀ ਬੁਰਕੀਆਂ ਕਰਕੇ ਪਾ ਦਿੰਦਾ ਤੇ ਪੂਰੇ ਖੁਸ਼ ਚਾਅ ਨਾਲ ਖਾਂਦੇ, ਖੁਸ਼ ਹੁੰਦੇ ਪੂਰੇ। ਕਰੋ ਚੈੱਕ ਮਿੱਤਰੋ, ਆਪਣਾ ਕਾਲਾ ਮੁਰਗਾ ਪੂਰਾ ਫਰੈਂਡਲੀ ਹੈ, ਜਮਾਂ ਨਹੀਂ ਡਰਦਾ ਮਿੱਤਰੋ, ਜਿੰਨਾ ਮਰਜ਼ੀ ਕੋਲੇ ਚੱਲ ਜਾਵਾਂ ਮੇਰੇ। ਤੇ ਇਹਨਾਂ ਨੂੰ ਫਿਰ ਲੈਣ ਦਿਓ, ਫਿਰ ਤੁਹਾਨੂੰ ਇਹਨਾਂ ਨੂੰ ਬੰਦ ਕਰਦੇ ਆਪਾਂ ਇਹਨਾਂ ਨੂੰ ਹਲੇ, ਪਰ ਫਿਰ ਨੂੰ ਬਹੁਤ ਵਾਧੂ ਟਾਈਮ ਆ, ਫਿਰੀ ਜਾਣ ਦਿਓ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਹਨੇਰਾ ਹਨੂਰਾ ਹੋ ਗਿਆ ਸੀ ਤੇ ਮੁਰਗੇ ਕਰਤੇ ਸੀ ਆਪਾਂ ਬੰਦ ਕਾਲੇ। ਤੇ ਮਾੜਾ ਜਿਹਾ ਬੈਠੇ ਸੀ ਆਪਾਂ, ਵਲੋਗ ਐਡਿਟ ਕਰੀ ਜਾਂਦੇ ਸੀ ਤੇ ਮੈਂ ਕਿਹਾ ਕਰ ਦਈਏ ਵਲੋਗ ਦੀ ਐਂਡਿੰਗ। ਤੇ ਆਪਣਾ ਇਹ ਸੀਗਾ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤਾਂ ਵਲੋਗ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।